ਤਾਂ ਪੰਜਾਬ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੈਵਿਕ ਖੇਤੀ ਹੁਣ ਸਮੇਂ ਦੀ ਲੋੜ ਬਣ ਗਈ ਹੈ। ਸੂਬਾ ਸਰਕਾਰ ਇਸ ਦੇ ਵੱਲ ਗੰਭੀਰ ਯਤਨ ਕਰ ਰਹੀ ਹੈ। ਉਹਨਾਂ ਕਿਹਾ ਕਿ ਕਾਰਪੋਰੇਟ ਸੈਕਟਰ ਵੀ ਜੈਵਿਕ ਖੇਤੀ ਦੇ ਲਈ ਵੱਡੇ ਪੱਧਰ ਉੱਤੇ ਅੱਗੇ ਆ ਰਿਹਾ ਹੈ, ਪਰ ਲੋੜ ਇਸ ਗੱਲ ਦੀ ਹੈ ਕਿ ਸਾਡੇ ਆਪਣੇ ਕਿਸਾਨ ਇਸ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਣ। ਸਪੀਕਰ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਕਿਸਾਨ ਕਣਕ ਅਤੇ ਝੋਨੇ ਦੇ ਸੀਮਤ ਫਸਲੀ ਚੱਕਰ ਵਿੱਚੋਂ ਬਾਹਰ ਨਿਕਲਣ ਤੇ ਜ਼ਮੀਨ ਦੀ ਸਿਹਤ ਨੂੰ ਬਚਾਉਂਦੇ ਹੋਏ ਨਵੀਆਂ ਸੰਭਾਵਨਾਵਾਂ ਵੱਲ ਵਧਣ। ਇਸ ਮਕਸਦ ਲਈ ਪੰਜਾਬ ਸਰਕਾਰ ਨੇ ਇੱਕ ਹਜ਼ਾਰ ਕਰੋੜ ਰੁਪਏ ਦਾ ਬਜਟ ਪ੍ਰਬੰਧ ਕੀਤਾ ਤਾਂ ਜੋ ਕਿਸਾਨਾਂ ਨੂੰ ਸਮਰਥਨ ਅਤੇ ਪ੍ਰੇਰਿਤ ਕੀਤਾ ਜਾ ਸਕੇ। ਹਾਲਾਂਕਿ ਸਪੀਕਰ ਨੇ ਇਹ ਵੀ ਕਿਹਾ ਕਿ ਇਸ ਦਿਸ਼ਾ ਵਿੱਚ ਸੂਬੇ ਨੂੰ ਕੇਂਦਰ ਸਰਕਾਰ ਤੋਂ ਕੋਈ ਮਦਦ ਨਹੀਂ ਮਿਲੀ ਹੈ। ਉਹਨਾਂ ਦੋਸ਼ ਲਗਾਇਆ ਕਿ ਕੇਂਦਰ ਨੇ ਹਮੇਸ਼ਾ ਪੰਜਾਬ ਦੇ ਨਾਲ ਵਿਤਕਰਾ ਕੀਤਾ ਹੈ ਤੇ ਸੂਬੇ ਨੂੰ ਲਗਾਤਾਰ ਅਣਗੌਲਿਆ ਕੀਤਾ ਹੈ।
ਜਨਰੇਸ਼ਨ ਆਫ ਫਾਰਮਿੰਗ ਇੱਕ ਐਨਜੀਓ ਹੈ ਜਿਹੜੀ ਕਿ ਆਰਗੈਨਿਕ ਫਾਰਮਿੰਗ ਔਰ ਹੈਲਦੀ ਲਾਈਫ ਨੂੰ ਔਰ ਇਕਨੋਮਿਕਲ ਲਾਈਫ ਨੂੰ ਪ੍ਰਮੋਟ ਕਰਦੇ ਆ, ਔਰ ਇਹਨਾਂ ਦੇ ਨਾਲ ਹਜ਼ਾਰਾਂ ਫਾਰਮਰ ਜੁੜੇ ਹੋਏ ਆ। ਉਹਨਾਂ ਦਾ ਟੋਟਲ, ਉਹਨਾਂ ਦੀ ਡਾਈਟ, ਉਹਨਾਂ ਦੀ ਹੈਲਥ, ਉਹ ਸਾਰਾ ਕੁਝ ਮੈਨੇਜ ਕਰਦੇ ਆ ਔਰ ਸਾਰਾ ਕੁਝ ਆਰਗੈਨਿਕ ਜਿਹੜਾ ਇਹ ਪ੍ਰਮੋਟ ਕਰ ਰਹੇ ਆ। ਔਰ ਮੈਨੂੰ ਲੱਗਦਾ ਹੈ ਇਹ ਸਮੇਂ ਦੀ ਲੋੜ ਆ। ਇਹ ਮਾਡਲ ਬੜਾ ਅੱਛਾ ਹੈ, ਕਿਉਂਕਿ ਇਹ ਇਹ ਉਹੀ ਮਾਡਲ ਹੈ ਜਿਹੜਾ ਮਾਡਲ ਨੂੰ ਇੱਥੇ ਵੱਡੇ ਵੱਡੇ ਕਾਰਪੋਰੇਟ ਕਰਨਾ ਚਾਹੁੰਦੇ ਆ। ਸੋ ਜੇ ਆਪਣੇ ਕਿਸਾਨ ਹੀ ਕਰ ਲੈਣਗੇ ਤੇ ਫਿਰ ਕਿਸਾਨ ਉਹਨਾਂ ਕਾਰਪੋਰੇਟਾਂ ਦਾ ਮੁਕਾਬਲਾ ਕਰ ਸਕਣਗੇ, ਨਹੀਂ ਤਾਂ ਸਾਨੂੰ ਘਸਿਆਰੇ ਬਣਾ ਦੇਣਗੇ। ਸੋ ਇਹ ਬਹੁਤ ਅੱਛਾ ਜਿਹੜਾ ਇਹਨਾਂ ਦਾ ਜਿਹੜਾ ਇਹ ਮਾਡਲ ਹੈ, ਬਹੁਤ ਅੱਛਾ ਭਾਈ ਸਾਹਿਬ ਹੋਰਾਂ ਦਾ ਇਹ ਉਪਰਾਲਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸੰਧਵਾਂ ਸਾਹਿਬ, ਦੇਖਿਆ ਤੁਹਾਡੇ ਵੀ ਕਈ ਵਾਰ ਉਸਾਰੂ ਵਿਚਾਰ ਹੁੰਦੇ ਨੇ ਪੰਜਾਬ ਨੂੰ ਲੈ ਕੇ ਵੀ, ਜਾਂ ਪਾਣੀ ਬਚਾਉਣ ਨੂੰ, ਜਾਂ ਕਹਿ ਲਓ ਕਿ ਖੇਤਾਂ ਦੇ ਵਿੱਚੋਂ ਜ਼ਹਿਰ ਕੱਢਣ ਨੂੰ। ਪੰਜਾਬ ਸਰਕਾਰ ਜਿਹੜੇ ਇਸ ਪਾਲਿਸੀ ਨੂੰ ਲੈ ਕੇ ਕੁਝ ਕਰੇਗੀ ਇਨ ਫਿਊਚਰ ਜੀ?
ਨਹੀਂ, ਪੰਜਾਬ ਸਰਕਾਰ ਬਿਲਕੁਲ, ਪੰਜਾਬ ਸਰਕਾਰ ਨੇ ਹੁਣ ਅਸੀਂ ਪਿੱਛੇ ਜੇ ਫੇਜ਼ ਇੱਕ ਪ੍ਰੋਜੈਕਟ ਬਣਾਇਆ, ਉਹਦੇ ਐਫ ਪੀ ਓ ਬਣਾ ਰਹੇ ਹਾਂ ਔਰ ਜਿਹੜੀ ਲੋਕਲ ਜਿਹੜੀ ਸਾਡੀ ਪ੍ਰੋਡਿਊਸ ਹੈ ਉਹਨੂੰ ਪ੍ਰੋਸੈਸ ਕਰਕੇ ਇੱਥੇ ਹੀ ਮਾਰਕੀਟਿੰਗ ਕਰਾਉਣ ਦਾ ਜਿਹੜਾ ਸਿਸਟਮ ਉਹਨੂੰ ਇਨ ਪਲੇਸ ਕਰਨਾ। ਕਿਉਂਕਿ ਦੇਖੋ, ਜਿਹੜੀ ਮਿਰਚ ਹੈ, ਜਿਹੜੀ ਲਾਲ ਮਿਰਚ ਹੈ, ਸਭ ਤੋਂ ਵਧੀਆ ਮਿਰਚ ਤਾਂ ਐਮਪੀ ਚੋਂ ਆਉਂਦੀ ਹੈ, ਲੇਕਿਨ ਜਿਹੜੇ ਫਿਰੋਜ਼ਪੁਰ ਦੀ ਮਿਰਚ ਹੈ ਉਹ ਵੀ ਬਹੁਤ ਅੱਛੀ ਹੈ। ਪਹਿਲਾਂ ਕੀ ਹੁੰਦਾ ਸੀ ਵੀ ਫਿਰੋਜ਼ਪੁਰ ਦੀ ਮਿਰਚ ਨੂੰ ਕਿਸਾਨ ਤਾਂ ਸਿੱਟਣ ਦਾ ਵਿਚਾਰਾ ਮੰਡੀ ਆ ਕੇ ਸਿੱਟਣ ਵਾਲਾ ਕੰਮ ਹੈ, ਜਦੋਂ ਥਰੋ ਪ੍ਰਾਈਸਸ ਤੇ ਜਾਣਾ, ਤੇ ਉਹਨੂੰ ਲੈ ਕੇ ਇਹ ਰਾਜਸਥਾਨ ਤੋਂ ਪ੍ਰੋਸੈਸ ਕਰਾ ਕੇ ਲਿਆਉਂਦੇ ਸੀ ਤੇ ਫਿਰ ਆ ਕੇ ਪੰਜਾਬ 'ਚ ਵਿਕਦੀ ਸੀ। ਹੁਣ ਸਰਕਾਰ ਨੇ ਉੱਥੋਂ ਉਹਨਾਂ ਦਾ ਐਫਪੀਓ ਬਣਵਾ ਦਿੱਤਾ, ਇੱਕ ਉਹਨਾਂ ਲਈ ਫੰਡ ਫੰਡਿੰਗ ਐਲੋਕੇਟ ਕਰਤੀ ਹੈ ਤੇ ਉਹਨਾਂ ਨੂੰ ਇੱਥੇ ਹੀ ਪ੍ਰੋਸੈਸਿੰਗ ਦਾ ਜਿਹੜਾ ਪੰਜਾਬ ਦੇ ਵਿੱਚ ਹੀ ਉਪਰਾਲਾ ਕੀਤਾ ਜਾਊਗਾ। ਸੋ ਇਸ ਤਰ੍ਹਾਂ ਹੋਰ ਵੀ ਜਿਹੜੀ ਪ੍ਰੋਡਿਊਸਰ ਸਾਡੀਆਂ ਉਹਨਾਂ ਵੱਲ ਧਿਆਨ ਦਿੱਤਾ ਜਾ ਰਿਹਾ। ਪੀਓਯੂ ਵੀ ਬਹੁਤ ਵੱਡਾ ਇਹ 'ਚ ਕੰਮ ਕਰ ਰਹੀ ਹੈ, ਸੋ ਕਿਸਾਨਾਂ ਨੂੰ ਹੌਲੀ ਹੌਲੀ ਇਹਦੇ ਪਾਸੇ ਲਿਆ ਰਿਹਾ।
ਸਰ, ਆਰਗੈਨਿਕ ਖੇਤੀ ਲਈ ਕਿਸਾਨਾਂ ਨੂੰ ਜਿਹੜਾ ਰੁਝਾਨ ਵਧਾਉਣ ਦੇ ਲਈ ਕੋਈ ਪਾਲਿਸੀ ਜਾਂ ਕੋਈ ਸਬਸਿਡੀ ਵਗੈਰਾ ਦੇਣ ਲਈ ਜਾਂ ਉਹਨਾਂ ਨੂੰ ਮੋਟੀਵੇਟ ਕਰਨ ਲਈ ਕੋਈ ਕੰਪੇਨਿੰਗ ਵਗੈਰਾ ਜੀ?
ਉਹਦੇ ਲਈ ਕਿਸਾਨਾਂ ਨੂੰ ਜਿਹੜਾ ਕਣਕ ਦੇ ਝੋਨੇ ਦੇ ਫਸਲੀ ਚੱਕਰ ਤੋਂ ਕੱਢਣ ਵਾਸਤੇ ਇੱਕ ਹਜ਼ਾਰ ਕਰੋੜ ਰੁਪਏ ਰੱਖਿਆ ਗਿਆ। ਸੋ ਇਹ ਬੜਾ ਵੱਡਾ ਤਰੱਦਦ ਹੈ ਪੰਜਾਬ ਸਰਕਾਰ ਦਾ। ਹਾਰਟੀਕਲਚਰ ਨੂੰ ਵੀ ਉਤਸ਼ਾਹਤ ਕਰ ਰਹੇ ਹਾਂ।